ਡੇਢ ਸੌ ਗਰੁੱਪ ਹੈ ਮੇਰੇ WhatsApp 'ਚ, ਡੇਢ ਸੌ ਗਰੁੱਪ।
ਵੀਡੀਓ ਸ਼ੇਅਰ ਕਰਨ ਨੂੰ ਚੱਕ ਚੱਕ ਚੱਕ।
ਨਹੀਂ, ਲੋਕ ਲੋਕਾਂ ਦੀ ਦਵਾਈਆਂ ਵਾਲਾ। ਆ ਲਓ, ਇੱਥੋਂ ਦੇਖ ਰਹੇ ਹੋ, ਮੈਂ ਕੋਈ ਪਲੈਨਿੰਗ ਤਾਂ ਨਹੀਂ ਕੀਤੀ, WhatsApp ਵੀ ਹੈਂਗ ਹੋਇਆ ਪਿਆ।
ਹੂੰ
ਆ ਦੇਖ ਰਹੇ ਹੋ, ਇੱਕ ਇੱਕ ਮਰੀਜ਼ ਨੂੰ ਦਵਾਈ ਲੈ ਕੇ ਦੇਣੀ, ਆ ਪਰਚੀਆਂ ਆ ਦੇਖ ਰਹੇ ਹੋ। ਇਹ ਤਾਂ ਨਹੀਂ ਸਾਰਾ ਪਲਾਨਡ ਹੈਗਾ, ਧਿਆਨ ਨਾਲ ਦੇਖੋ।
ਮੈਂ ਦੇਖ ਰਿਹਾ, ਮੈਂ ਤਾਂ ਮੇਰਾ ਧਿਆਨ ਹੈ ਮੈਂ ਕੈਮਰੇ ਵਾਲਾ ਦਿਖਾ ਰਿਹਾ ਨਾ ਚੰਗੇ ਤਰੀਕੇ।
ਆ ਦੇਖੋ, ਆ ਪਲਾਨ, ਹਾਂ ਇਹ ਪਲਾਨਡ, ਇਹ ਪਲਾਨਡ ਤਾਂ ਨਹੀਂ ਹੈਗਾ।
ਹੂੰ
ਇਹਨਾਂ ਦੀਆਂ ਦੁਆਵਾਂ ਨੇ ਮੇਰੇ ਨਾਲ।
ਕੱਪ ਦੇ ਫੱਟੇ।
ਕਈ ਤਾਂ ਪੰਜ ਦਸ ਹਜ਼ਾਰ ਰੁਪਏ ਉਹਨਾਂ ਨੂੰ ਵੀ ਦੇਈ ਜਾਂਦੇ ਨੇ ਕਿ ਬੋਲ ਅਨਮੋਲ ਦੇ ਖਿਲਾਫ। ਸੀਰੀਅਸਲੀ
ਇਹ ਤੁਸੀਂ ਕਹਿ ਰਹੇ ਹੋ ਇਦਾਂ ਹੁੰਦਾ ਕਿ ਨਹੀਂ?
ਬਾਈ, ਸੀਰ ਹੰਡਰਡ ਪਰਸੈਂਟ ਇਦਾਂ ਹੁੰਦਾ ਕਿ ਮੇਰੇ ਖਿਲਾਫ ਬੋਲਣ ਦੇ ਪੈਸੇ ਮਿਲਦੇ ਨੇ ਉਹਨਾਂ ਨੂੰ ਕਿ ਤੂੰ ਬੋਲ।
ਹੂੰ
ਹੁਣ ਮੈਂ ਤੁਹਾਡੇ ਪੋਡਕਾਸਟ 'ਚ ਇਹ ਗੱਲ ਕਹਿਤੀ ਕਿ ਜੇ ਹੈਗੇ ਨੇ ਐਡੇ ਜੋਗੇ, ਆ ਜਾਣ, ਬੈਠਣ ਸਾਹਮਣੇ ਇੱਕ ਜ਼ਰੀਆ ਦੀ ਕੁਰਸੀ ਦਿੰਨਾ ਮੈਂ।
ਹੂੰ
ਆਇਆ ਹੀ ਨਹੀਂ ਅੱਜ ਤੱਕ ਕੋਈ, ਕਿਉਂ ਨਹੀਂ ਆਇਆ? ਇੱਕ ਮਿੰਟ, ਅੱਠ ਸਾਲਾਂ 'ਚ ਤਾਂ ਕਿੰਨਾ ਕੁਝ ਹੋਇਆ ਮੇਰੇ ਖਿਲਾਫ, ਅੱਠ ਸਾਲਾਂ 'ਚ ਤਾਂ ਮੇਰੇ ਖਿਲਾਫ ਕਿੰਨਾ ਕੁਝ ਹੋਇਆ, ਕਿੰਨੇ ਕੁ ਬੰਦੇ ਆ ਗਏ, ਕਿਉਂ ਨਹੀਂ ਆਏ?
ਹੂੰ
ਦੱਸੋ ਕਿਉਂ ਨਹੀਂ ਆਏ?
ਜਿਹੜੇ ਚਾਰ ਪੰਜ ਹਜ਼ਾਰ ਦਿੰਦੇ ਉਹ ਆ ਹੀ ਸਕਦੇ ਨੇ, ਆਪ ਨਹੀਂ ਆ ਸਕਦੇ।
ਉਹ ਇੰਨੇ ਲੱਤਾਂ ਭਾਰ ਚੱਲਦੀਆਂ ਬਾਈ ਇੰਨੀਆਂ ਯਾਰ, ਸੌਖਾ ਯਾਰ ਇੱਕ ਜ਼ਰੀਆ ਫਿਰ।
ਹੂੰ
ਡੇਢ ਸੌ ਗਰੁੱਪ ਹੈ ਮੇਰੇ WhatsApp 'ਚ, ਡੇਢ ਸੌ ਗਰੁੱਪ।
ਵੀਡੀਓ ਸ਼ੇਅਰ ਕਰਨ ਨੂੰ ਚੱਕ ਚੱਕ ਚੱਕ।
ਨਹੀਂ, ਲੋਕ ਲੋਕਾਂ ਦੀ ਦਵਾਈਆਂ ਵਾਲਾ। ਆ ਲਓ, ਇੱਥੋਂ ਦੇਖ ਰਹੇ ਹੋ, ਮੈਂ ਕੋਈ ਪਲੈਨਿੰਗ ਤਾਂ ਨਹੀਂ ਕੀਤੀ, WhatsApp ਵੀ ਹੈਂਗ ਹੋਇਆ ਪਿਆ।
ਹੂੰ
ਆ ਦੇਖ ਰਹੇ ਹੋ, ਇੱਕ ਇੱਕ ਮਰੀਜ਼ ਨੂੰ ਦਵਾਈ ਲੈ ਕੇ ਦੇਣੀ, ਆ ਪਰਚੀਆਂ ਆ ਦੇਖ ਰਹੇ ਹੋ। ਇਹ ਤਾਂ ਨਹੀਂ ਸਾਰਾ ਪਲਾਨਡ ਹੈਗਾ, ਧਿਆਨ ਨਾਲ ਦੇਖੋ।
ਹੂੰ ਮੈਂ ਦੇਖ ਰਿਹਾ, ਮੈਂ ਤਾਂ ਮੇਰਾ ਧਿਆਨ ਹੈ ਮੈਂ ਕੈਮਰੇ ਵਾਲਾ ਦਿਖਾ ਰਿਹਾ ਨਾ ਚੰਗੇ ਤਰੀਕੇ।
ਆ ਦੇਖੋ, ਆ ਪਲਾਨ, ਹਾਂ ਇਹ ਪਲਾਨਡ, ਇਹ ਪਲਾਨਡ ਤਾਂ ਨਹੀਂ ਹੈਗਾ।
ਹੂੰ
ਇਹਨਾਂ ਦੀਆਂ ਦੁਆਵਾਂ ਨੇ ਮੇਰੇ ਨਾਲ। ਇਹ ਪੰਜ ਦਸ ਹਜ਼ਾਰ ਛੱਡ ਕੇ ਪੰਜ ਕਰੋੜ ਲਾ। ਪਰ ਇੱਕ ਸੋਸ਼ਲ ਮੀਡੀਆ ਦੀ ਬੁਰੀ ਗੱਲ ਵੀ ਹੈ ਵੀਰੇ, ਸੋਸ਼ਲ ਮੀਡੀਆ ਨਾ ਅੱਜ ਕੱਲ੍ਹ ਬੰਦੇ ਦਾ ਔਰਾ ਬਣਾਉਣ ਲੱਗ ਗਿਆ, ਪੋਜ਼ੀਟਿਵ ਔਰ ਨੈਗੇਟਿਵ।
ਹੂੰ ਔਰ ਆਪਣਾ ਅਲੱਗ। ਹੂੰ
ਤੁਸੀਂ ਸੋਸ਼ਲ ਮੀਡੀਆ 'ਤੇ ਬਹਿ ਕੇ ਕਿਸੇ ਦੀ ਵੀ ਛਵੀ ਬਣਾ ਸਕਦੇ ਹੋ, ਕਿਸੇ ਦੀ ਵੀ ਛਵੀ ਡੇਗ ਸਕਦੇ ਹੋ।
ਕਿਸ ਦੇ ਵਿਗਾੜ ਸਕਦੇ।
ਇਹ ਚੀਜ਼ ਲੋਕ ਸਮਝਦਾਰ ਹੋਣ ਕਿ ਯਾਰ ਆਪਾਂ ਫੋਨ ਲੈਣ ਥੋੜ੍ਹੀ ਚੱਲੇ ਹਾਂ ਕਿ ਮੇਰੇ ਕੋਲ ਅੱਜ ਆਈਫੋਨ ਫੋਰਟੀਨ ਹੈ, ਚਲੋ ਫਿਫਟੀਨ ਆ ਗਿਆ ਮੈਂ ਚੱਲ ਜਾਂ।
ਅਸੀਂ ਕੰਜ਼ਿਊਮ ਬੜਾ, ਇਹ ਨਹੀਂ ਲੱਗਦਾ ਵੀ ਕੰਜ਼ਿਊਮ ਪਤਾ ਨਹੀਂ ਪੂਰੇ ਦਿਨ ਚ ਕੀ ਕਰੀ ਜਾਂਦੇ ਆ, ਉਹ ਗੰਦਾ ਕੰਜ਼ਿਊਮ।
ਗੰਦਾ ਗੰਦਾ ਕੰਟੈਂਟ। ਹਾਂ,
ਮੈਂ ਤਾਂ ਸੱਚੀ ਗੱਲ ਕਹਾਂ ਵੀ ਮੈਂ ਤਾਂ ਸੱਚੀ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ YouTube ਤੇ ਆ ਗਿਆ Instagram ਵਗੈਰਾ ਛੱਡ ਕੇ।
ਤੁਸੀਂ ਕਿਹਾ ਨਾ ਮੇਰੇ ਖਿਲਾਫ ਪੰਜਾਹ ਵੀਡੀਓਜ਼ ਨੇ, ਮੈਂ ਦੋ ਦੇਖੀਆਂ ਹੋਣਗੀਆਂ, ਬਾਕੀ ਦੇਖੀਆਂ ਹੀ ਨਹੀਂ।
ਹੂੰ ਨਹੀਂ ਮੈਂ ਅੱਜ ਦੇਖੀ ਆ ਨਾ, ਮੈਂ ਜਾਣ ਕੇ ਦੇਖੀ ਆ।
ਮੈਂ ਨਹੀਂ ਦੇਖੀਆਂ। ਮੈਂ ਕਿਉਂ ਨਹੀਂ ਦੇਖੀਆਂ? ਮੈਂ ਕਿਹਾ ਯਾਰ ਮੈਨੂੰ ਗਾਲ ਗੂਲ ਕੱਢੀ ਹੋਣੀ ਇਹਨਾਂ ਨੇ, ਚਲੋ ਪਰਮਾਤਮਾ ਇਹਨਾਂ ਦਾ ਵੀ ਭਲਾ ਕਰੇ।
ਹਾਂ
ਮੈਨੂੰ ਕੋਈ ਉਹਨਾਂ ਨਾਲ ਗਿਲਾ ਸ਼ਿਕਵਾ ਨਹੀਂ ਹੈ, ਬਸ ਇੱਕ ਡਾਊਟ ਹੈ ਕਿ ਉਹ ਮੈਨੂੰ ਬਿਨਾਂ ਮਿਲੇ ਕਿੱਦਾਂ ਜੱਜ ਕਰ ਸਕਦੇ ਨੇ।
ਹੂੰ
ਇਸ ਚੀਜ਼ ਦਾ ਮੈਨੂੰ ਜਵਾਬ ਦੇ ਦੇਣ ਬਸ। ਜਿਵੇਂ ਮੈਨੂੰ ਕੋਈ ਕਹਿੰਦਾ ਹੈ ਪੰਜਾਹ ਪਰਸੈਂਟ ਖਾਂਦਾ, ਮੈਂ ਤੁਹਾਨੂੰ ਕਹਾਂ ਤੁਸੀਂ ਪੈਸੇ ਲੈ ਕੇ ਇੰਟਰਵਿਊ ਕਰਦੇ ਹੋ, ਤੁਸੀਂ ਕਿਸੇ ਦੇ ਖਿਲਾਫ ਇੰਟਰਵਿਊ ਕਰਦੇ ਹੋ ਪੈਸੇ ਲੈ ਕੇ, ਤੁਹਾਨੂੰ ਕਹਾਂ, ਪਰ ਮੈਂ ਤੁਹਾਨੂੰ ਕਦੀ ਮਿਲਿਆ ਨਹੀਂ, ਤੁਹਾਡੇ ਮਨ 'ਚ ਕੀ ਆਏਗਾ?
ਹੂੰ
ਕੋਈ ਕੋਈ ਸਬੂਤ ਹੈ? ਮੈਂ ਪੰਜਾਹ ਪਰਸੈਂਟ ਖਾਂਦਾ ਐਨ ਜੀ ਓ ਦਾ, ਕਿਵੇਂ ਖਾਂਦਾ? ਚੱਲ ਤੁਸੀਂ ਜਵਾਬ ਦਿਓ।
ਮੇਰੇ ਬਾਰੇ ਤਾਂ ਬਹੁਤ ਗੱਲਾਂ ਹੋ ਚੁੱਕੀਆਂ ਜਿਹੜੀ ਤੁਸੀਂ ਕਹਿ ਰਹੇ ਨਾ ਪੈਸੇ ਵਾਲੀ, ਮੇਰੇ ਬਾਰੇ ਹੋ ਚੁੱਕੇ ਆ।
ਨਹੀਂ ਮੇਰੇ ਬਾਰੇ ਨਹੀਂ, ਮੇਰੇ ਬਾਰੇ ਮੇਰੇ ਬਾਰੇ ਮੇਰੇ ਬਾਰੇ।
ਹੂੰ
ਪਰ ਬਾਈ ਲੋਕੀ ਪਿਆਰ ਬਹੁਤ ਕਰਦੇ ਨੇ, ਪਿਆਰ ਦੀ ਗੱਲ ਕਰੀਏ ਆਪਾਂ, ਬਹੁਤ ਜ਼ਿਆਦਾ ਪਿਆਰ ਹੈ ਉਹਨਾਂ ਦੇ, ਪਿਆਰ ਸਦਕੇ ਅਸੀਂ ਚੱਲ ਰਹੇ ਹਾਂ।
ਹੂੰ ਪਿਆਰ ਬਹੁਤ। ਹੂੰ ਹੂੰ।
ਔਰ ਮਹਾਰਾਜ ਨੀਅਤ ਨੂੰ ਮੁਰਾਦ ਦੇਈ ਜਾਣ ਹਮੇਸ਼ਾ। ਨੀਅਤ ਜਿੱਦਾਂ ਦੀ ਮੇਰੀ ਨੀਅਤ ਹੈ ਨਾ, ਇਸ ਟਾਈਮ ਪੋਡਕਾਸਟ 'ਤੇ ਬੋਲ ਤਾਂ ਚਲੋ ਮੈਂ ਉਹ ਰਿਹਾ ਜੋ ਮੈਂ ਬੋਲਣਾ ਚਾਹੁੰਦਾ, ਪਰ ਜੋ ਮੈਂ ਸੋਚ ਰਿਹਾ, ਜੋ ਮੈਂ ਅਸਲੀ ਦਾ ਹੈਗਾ, ਫਲ ਤਾਂ ਮੈਨੂੰ ਉਹਦਾ ਮਿਲਣਾ ਨਾ। ਫਲ ਕਿਹਦਾ ਮਿਲਣਾ? ਕਰਮਾਂ ਦਾ। ਤਾਂ ਜਿਵੇਂ ਦੇ ਕਰਮ ਨੇ ਰੱਬ ਉਵੇਂ ਦਾ ਫਲ ਦੇਈ ਜਾਵੇ।